ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਅਸੀਂ ਜੋ ਵਿਦੇਸ਼ਾਂ ਦੇ ਵਿੱਚ ਕਾਨੂੰਨ ਨੇ, ਖਾਸ ਕਰਕੇ ਜੋ ਹਾਲ ਹੀ ਦੇ ਵਿੱਚ harjinder singh ਦੇ ਨਾਲ America ਦੇ ਵਿੱਚ ਹੋਇਆ, ਉਸ ਤੋਂ ਬਾਅਦ America ਦੀ ਸਰਕਾਰ ਜਿਹੜੀ ਕਿ ਕਾਫੀ ਸਖਤ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਨਵੇਂ ਤੋਂ ਨਵੇਂ ਨਿਯਮ ਜਿਹੜੇ ਕਿ ਲਾਗੂ ਉਹ ਕੀਤੇ ਗਏ ਨੇ। ਤੇ ਅਸੀਂ ਸੋਚ ਰਹੇ ਹਾਂ ਕਿ ਆਖਰ harjinder singh ਨੂੰ ਜਿਹੜੀ ਕਿ ਜ਼ਮਾਨਤ ਕਿਉਂ ਨਹੀਂ ਦਿੱਤੀ ਜਾ ਰਹੀ, ਕਿਉਂਕਿ ਅਕਸਰ ਹੀ ਜਦੋਂ ਕੋਈ ਅਜਿਹੇ ਮਾਮਲੇ ਹੁੰਦੇ ਨੇ ਤਾਂ ਜ਼ਮਾਨਤ ਤੇ ਬਾਹਰ ਆ ਕੇ ਵੀ ਬੰਦਾ ਜਿਹੜਾ ਕੇਸ ਲੜ ਸਕਦਾ, ਪਰ harjinder singh ਦੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਉੱਥੋਂ ਦੇ ਪ੍ਰਸ਼ਾਸਨ ਨੂੰ ਇਹ ਵੀ ਡਰ ਹੈ ਕਿਤੇ harjinder singh ਜਿਹੜਾ ਕਿ ਉਹ ਫਰਾਰ ਨਾ ਹੋ ਜਾਵੇ। ਇਹ ਵੀ ਕਾਰਨ ਹੋ ਸਕਦਾ ਜਿਸ ਕਰਕੇ ਉਸ ਨੂੰ ਜਿਹੜਾ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਫਿਲਹਾਲ ਜਿਹੜਾ ਕਿ ਉਸਦਾ ਕੇਸ ਸ਼ੁਰੂ ਨਹੀਂ ਹੋਇਆ, ਉਸ ਤੋਂ ਬਾਅਦ ਜਿਹੜੀ ਕਿ ਅੱਗੇ ਪੇਸ਼ੀਆਂ ਪੈਣਗੀਆਂ ਤਾਂ ਦੇਖਣਾ ਹੋਵੇਗਾ ਕਿ ਕਿਹੜਾ ਨਤੀਜਾ ਸਾਹਮਣੇ ਆਉਂਦਾ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਸਖਤੀ ਵਰਤੀ ਗਈ ਹੈ। ਬੌਂਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜ਼ਮਾਨਤ, ਜ਼ਮਾਨਤ ਤੇ ਪਹਿਲਾਂ ਲੋਕ ਛੁਡਵਾ ਲੈਂਦੇ ਸੀ, ਉਹ ਹੁਣ ਮੁਕੰਮਲ ਤੌਰ ਤੇ ਸਮਝੋ ਬੰਦ ਹੀ ਕਰ ਦਿੱਤੀ ਗਈ ਹੈ। ਸਰਕਾਰ ਦੀ ਨੀਤੀ ਹੈ ਕਿ ਜਿਹੜੇ ਬੰਦੇ ਫੜੇ ਜਾਂਦੇ ਨੇ, ਚਾਹੇ ਉਹ ਬਾਰਡਰ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਫੜੇ ਜਾਣ ਜਾਂ ਫਿਰ ਅੰਦਰ ਉਹਨਾਂ ਦੀਆਂ ਉਹਨਾਂ ਨੂੰ ਫੜਿਆ ਜਾਂਦਾ, ਤਾਂ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਸਰਕਾਰ ਦੀ ਨੀਤੀ ਕਹਿੰਦੀ ਹੈ। ਉਹ ਅੰਦਰ ਹੀ ਆਪਣਾ ਕੇਸ ਲੜ ਸਕਦੇ ਨੇ, ਜੇ ਕੁਆਲੀ ਜੇਕਰ ਉਹ ਕੁਆਲੀਫਾਈ ਹੈ ਕਰਦੇ ਆ ਤਾਂ ਪਾਸ ਹੋਣ ਦੇ ਚਾਂਸ ਘੱਟ ਨੇ। ਸੋ ਬੌਂਡ ਦੀ ਪ੍ਰੋਵੀਜ਼ਨ ਹੁਣ ਬਹੁਤ ਘੱਟ ਹੋ ਚੁੱਕੀ ਹੈ, ਕਹਿ ਸਕਦੇ ਹਾਂ ਕਿ ਇਹ ਬੰਦ ਹੀ ਹੋ ਗਈ ਹੈ।
ਬੜੀ ਇੰਪੋਰਟੈਂਟ ਖਬਰ ਆ ਕਿ ਜਿਹੜਾ ਬੌਂਡ ਅੱਗੇ ਹੁੰਦਾ ਸੀ ਜਾਂ ਆਪਾਂ ਜ਼ਮਾਨਤ ਤੇ ਛੁਡਾ ਲੈਂਦੇ ਸੀਗੇ, ਉਹ ਤਕਰੀਬਨ ਹੁਣ ਨਾਮੁਮਕਿਨ ਆ, ਉਹ ਬੰਦ ਹੋ ਗਿਆ। ਸਰਕਾਰ ਦੀ ਨੀਤੀ ਇਹ ਹੈਗੀ ਆ, ਜਿਹੜੇ ਬੰਦੇ ਫੜੇ ਜਾਂਦੇ ਨੇ ਚਾਹੇ ਬਾਰਡਰ ਤੇ ਚਾਹੇ ਅੰਦਰੋਂ, ਉਹਨਾਂ ਦੇ ਬੌਂਡ ਨਹੀਂ ਹੋਣੇ ਚਾਹੀਦੇ। ਅੰਦਰ ਹੀ ਕੇਸ ਉਹ ਆਪਣਾ ਲੜ ਸਕਦੇ ਜੇ ਕੁਆਲੀਫਾਈ ਕਰਦੇ ਆ, ਤੇ ਅੰਦਰ ਵੀ ਪਾਸ ਹੋਣ ਦੇ ਚਾਂਸ ਘੱਟ ਨੇ। ਸੋ ਬੌਂਡ ਜਿਹੜੀ ਆ ਉਹ ਹੋਣ ਦੀ ਜਿਹੜੀ ਪ੍ਰੋਵੀਜ਼ਨ ਆ ਉਹ ਬਹੁਤ ਜ਼ਿਆਦਾ ਹੁਣ ਘੱਟ ਹੋ ਗਈ ਆ, ਆਲਮੋਸਟ ਬੰਦ ਹੀ ਹੋ ਗਈ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਅਸੀਂ ਜੋ ਵਿਦੇਸ਼ਾਂ ਦੇ ਵਿੱਚ ਕਾਨੂੰਨ ਨੇ, ਖਾਸ ਕਰਕੇ ਜੋ ਹਾਲ ਹੀ ਦੇ ਵਿੱਚ harjinder singh ਦੇ ਨਾਲ America ਦੇ ਵਿੱਚ ਹੋਇਆ, ਉਸ ਤੋਂ ਬਾਅਦ America ਦੀ ਸਰਕਾਰ ਜਿਹੜੀ ਕਿ ਕਾਫੀ ਸਖਤ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਨਵੇਂ ਤੋਂ ਨਵੇਂ ਨਿਯਮ ਜਿਹੜੇ ਕਿ ਲਾਗੂ ਉਹ ਕੀਤੇ ਗਏ ਨੇ। ਤੇ ਅਸੀਂ ਸੋਚ ਰਹੇ ਹਾਂ ਕਿ ਆਖਰ harjinder singh ਨੂੰ ਜਿਹੜੀ ਕਿ ਜ਼ਮਾਨਤ ਕਿਉਂ ਨਹੀਂ ਦਿੱਤੀ ਜਾ ਰਹੀ, ਕਿਉਂਕਿ ਅਕਸਰ ਹੀ ਜਦੋਂ ਕੋਈ ਅਜਿਹੇ ਮਾਮਲੇ ਹੁੰਦੇ ਨੇ ਤਾਂ ਜ਼ਮਾਨਤ ਤੇ ਬਾਹਰ ਆ ਕੇ ਵੀ ਬੰਦਾ ਜਿਹੜਾ ਕੇਸ ਲੜ ਸਕਦਾ, ਪਰ harjinder singh ਦੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਉੱਥੋਂ ਦੇ ਪ੍ਰਸ਼ਾਸਨ ਨੂੰ ਇਹ ਵੀ ਡਰ ਹੈ ਕਿਤੇ harjinder singh ਜਿਹੜਾ ਕਿ ਉਹ ਫਰਾਰ ਨਾ ਹੋ ਜਾਵੇ। ਇਹ ਵੀ ਕਾਰਨ ਹੋ ਸਕਦਾ ਜਿਸ ਕਰਕੇ ਉਸ ਨੂੰ ਜਿਹੜਾ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਫਿਲਹਾਲ ਜਿਹੜਾ ਕਿ ਉਸਦਾ ਕੇਸ ਸ਼ੁਰੂ ਨਹੀਂ ਹੋਇਆ, ਉਸ ਤੋਂ ਬਾਅਦ ਜਿਹੜੀ ਕਿ ਅੱਗੇ ਪੇਸ਼ੀਆਂ ਪੈਣਗੀਆਂ ਤਾਂ ਦੇਖਣਾ ਹੋਵੇਗਾ ਕਿ ਕਿਹੜਾ ਨਤੀਜਾ ਸਾਹਮਣੇ ਆਉਂਦਾ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਸਖਤੀ ਵਰਤੀ ਗਈ ਹੈ। ਬੌਂਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜ਼ਮਾਨਤ, ਜ਼ਮਾਨਤ ਤੇ ਪਹਿਲਾਂ ਲੋਕ ਛੁਡਵਾ ਲੈਂਦੇ ਸੀ, ਉਹ ਹੁਣ ਮੁਕੰਮਲ ਤੌਰ ਤੇ ਸਮਝੋ ਬੰਦ ਹੀ ਕਰ ਦਿੱਤੀ ਗਈ ਹੈ। ਸਰਕਾਰ ਦੀ ਨੀਤੀ ਹੈ ਕਿ ਜਿਹੜੇ ਬੰਦੇ ਫੜੇ ਜਾਂਦੇ ਨੇ, ਚਾਹੇ ਉਹ ਬਾਰਡਰ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਫੜੇ ਜਾਣ ਜਾਂ ਫਿਰ ਅੰਦਰ ਉਹਨਾਂ ਦੀਆਂ ਉਹਨਾਂ ਨੂੰ ਫੜਿਆ ਜਾਂਦਾ, ਤਾਂ ਉਹਨਾਂ ਦੀਆਂ ਜ਼ਮਾਨਤਾਂ ਅ, ਨਹੀਂ ਹੋਣੀਆਂ ਚਾਹੀਦੀਆਂ। ਇਹ ਸਰਕਾਰ ਦੀ ਨੀਤੀ ਕਹਿੰਦੀ ਹੈ ਉਹ ਅੰਦਰ ਹੀ ਆਪਣਾ ਕੇਸ ਲੜ ਸਕਦੇ ਨੇ, ਜੇ ਕੁਆਲੀ ਜੇਕਰ ਉਹ ਕੁਆਲੀਫਾਈ ਹੈ ਕਰਦੇ ਆ ਤਾਂ ਪਾਸ ਹੋਣ ਦੇ ਚਾਂਸ ਘੱਟ ਨੇ। ਸੋ ਬੌਂਡ ਦੀ ਪ੍ਰੋਵੀਜ਼ਨ ਹੁਣ ਬਹੁਤ ਘੱਟ ਹੋ ਚੁੱਕੀ ਹੈ, ਕਹਿ ਸਕਦੇ ਹਾਂ ਕਿ ਇਹ ਬੰਦ ਹੀ ਹੋ ਗਈ ਹੈ।
ਬੜੀ ਇੰਪੋਰਟੈਂਟ ਖਬਰ ਆ ਕਿ ਜਿਹੜਾ ਬੌਂਡ ਅੱਗੇ ਹੁੰਦਾ ਸੀ ਜਾਂ ਆਪਾਂ ਜ਼ਮਾਨਤ ਤੇ ਛੁਡਾ ਲੈਂਦੇ ਸੀਗੇ, ਉਹ ਤਕਰੀਬਨ ਹੁਣ ਨਾਮੁਮਕਿਨ ਆ, ਉਹ ਬੰਦ ਹੋ ਗਿਆ। ਸਰਕਾਰ ਦੀ ਨੀਤੀ ਇਹ ਹੈਗੀ ਆ, ਜਿਹੜੇ ਬੰਦੇ ਫੜੇ ਜਾਂਦੇ ਨੇ, ਚਾਹੇ ਬਾਰਡਰ ਤੇ ਚਾਹੇ ਅੰਦਰੋਂ, ਉਹਨਾਂ ਦੇ ਬੌਂਡ ਨਹੀਂ ਹੋਣੇ ਚਾਹੀਦੇ। ਅੰਦਰ ਹੀ ਕੇਸ ਉਹ ਆਪਣਾ ਲੜ ਸਕਦੇ ਜੇ ਕੁਆਲੀਫਾਈ ਕਰਦੇ ਆ, ਤੇ ਅੰਦਰ ਵੀ ਪਾਸ ਹੋਣ ਦੇ ਚਾਂਸ ਘੱਟ ਨੇ। ਸੋ ਬੌਂਡ ਜਿਹੜੀ ਆ ਉਹ ਹੋਣ ਦੀ ਜਿਹੜੀ ਪ੍ਰੋਵੀਜ਼ਨ ਆ, ਉਹ ਬਹੁਤ ਜ਼ਿਆਦਾ ਹੁਣ ਘੱਟ ਹੋ ਗਈ ਆ, ਆਲਮੋਸਟ ਬੰਦ ਹੀ ਹੋ ਗਈ ਆ।